ਦੇਖੋ, Express ਬੱਸਾਂ ਜਿਹੜੀਆਂ Congress ਪਾਰਟੀ ਦੇ capt amarinder singh ਦੇ ਸੁਨੇਹਾ ਲੈ ਕੇ ਘਰ ਘਰ ਪਹੁੰਚ ਰਹੀਆਂ, ਉਹਨੂੰ ਇੱਕ ਹਫ਼ਤਾ ਹੋ ਗਿਆ ਤੇ ਦੂਜਾ ਹਫ਼ਤਾ ਜਿਹੜਾ ਹੈ ਅੱਜ ਉਹ ਸ਼ੁਰੂ ਹੋ ਜਾਏਗਾ। ਮੈਂ ਸਮਝਦਾ ਵੀ ਇੰਨਾ ਸੋਚਿਆ ਵੀ ਨਹੀਂ ਸੀ ਵੀ ਐਡਾ ਵੱਡਾ ਰਿਸਪੌਂਸ, ਐਡਾ ਵੱਡਾ ਹੰਗਾਰਾ। ਹਾਂ ਪੱਖੀ ਜਦੋਂ ਵੀ ਇਹ Express ਬੱਸ ਇਹ ਦੇਸ਼ ਪ੍ਰਤੀ, Congress ਪ੍ਰਤੀ, ਕੈਪਟਨ ਸਾਹਿਬ ਪ੍ਰਤੀ ਜਿਹੜੇ ਇਹ ਤੇ ਗਾਣੇ ਆ, ਥੀਮ ਲੈ ਕੇ ਜਦੋਂ ਜਾਂਦੀ ਆ, ਇੱਕਦਮ ਮੈਂ ਸਮਝਦਾ ਉਹ ਵਾਰਡ ਤੇ ਸਾਰਾ ਪਿੰਡ ਉਹ ਇਕੱਠੇ ਹੋ ਕੇ ਸੈਂਕੜਿਆਂ ਦੀ ਗਿਣਤੀ 'ਚ ਲੋਕ, ਕਿਉਂਕਿ ਲੋਕ ਇੰਨਾ ਪਤਾ ਹੀ ਨਹੀਂ ਸੀ ਵੀ ਇੰਨੇ ਲੋਕ ਦੁਖੀ ਨੇ, ਇੰਨੇ ਤੰਗ ਨੇ, ਇੰਨੇ ਕਾਹਲੇ ਨੇ ਵੀ ਜਦ ਅਸੀਂ ਇਸ ਰਾਜ ਨੂੰ ਕਦੋਂ ਦਿਨ ਆਵੇ ਤੇ ਅਸੀਂ ਇਹ ਰਾਜ ਪਲਟਾ ਕਰੀਏ। ਤੇ ਬਹੁਤ ਵੱਡੇ ਲੋਕ ਓਪਨਲੀ ਸੁਝਾਅ ਦੇ ਰਹੇ ਆ ਵੀ ਜਦੋਂ ਵੀ ਤੁਹਾਡੀ ਗਵਰਨਮੈਂਟ ਬਣੇ, ਆਹ ਚੀਜ਼ਾਂ ਗਰੀਬਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਦੁਕਾਨਦਾਰਾਂ ਲਈ, ਛੋਟੇ ਹੱਟੀਆਂ ਵਾਲੇ ਲਈ, ਬਹੁਤ ਚੀਜ਼ਾਂ ਹੈ, ਚਾਹੇ ਮਨਰੇਗਾ ਵਰਕਰ ਤੋਂ ਲੈ ਕੇ ਲੋਕ ਆਪਣੀਆਂ ਗੱਲਾਂ ਦੱਸ ਰਹੇ ਨੇ ਵੀ ਆਹ ਚੀਜ਼ਾਂ ਕਰੋ ਸਾਡੇ ਲਈ। ਤੇ ਹੋਰ ਇੱਕ ਵੱਡੀ ਗੱਲ ਜਿਹੜੀ ਜਿਹੜੀ Congress ਪਾਰਟੀ ਦੇ ਜਿਹੜੇ ਪਿੰਡਾਂ 'ਚ ਬੈਠੇ ਵਰਕਰ ਨੇ, ਉਹ ਜਿਹੜੇ ਸੁਧਾਰ ਹੋਣੇ ਚਾਹੀਦੇ ਆ, ਜਿਹੜੀਆਂ ਪਿੱਛੇ ਸਾਤੋਂ ਕਮੀਆਂ ਰਹੀਆਂ, ਉਹਦੇ ਬਾਰੇ ਵੀ ਦੱਸਦੇ ਆ ਵੀ ਆਹ ਤੁਸੀਂ ਚੀਜ਼ ਤੁਸੀਂ ਸੁਧਾਰ ਕਰੋ ਆਪਣੇ ਪਾਰਟੀ ਦੇ ਵਿੱਚ ਵੀ, ਆਪਣੇ ਵੀ ਗੱਲਾਂ, ਉਹ ਵੀ ਸਾਨੂੰ ਨਾਲ ਨਾਲ ਸੁਧਾਰ ਕਰਨ ਦਾ ਮੌਕਾ ਵੀ ਮਿਲ ਰਿਹਾ। ਮੈਂ ਸਮਝਦਾ ਇਸ ਚੀਜ਼ ਦਾ ਇਹ ਇੱਕ ਇਨਕਲਾਬੀ ਇਨਕਲਾਬੀ ਜਿਹੜੀ ਮੁਹਿੰਮ ਆ ਇਹ Express ਬੱਸਾਂ ਦੀ, ਉਹਨੂੰ ਬਹੁਤ ਵੱਡੀ ਸਫਲਤਾ ਮਿਲ ਰਹੀ ਆ। ਤੇ ਤੁਸੀਂ ਇਸ ਦੂਜਾ ਹਫ਼ਤਾ ਦੇਖੋਗੇ ਜਦੋਂ ਇਹਦੇ ਨਾਲ ਹੋਰ ਡਬਲ ਟ੍ਰਿਪਲ ਜਿਹੜੇ ਲੋਕ ਨੇ ਉਹ ਨਾਲ Congress ਪਾਰਟੀ ਦੇ ਜੁੜਨਗੇ। ਜਿੱਥੇ ਤੱਕ ਸਾਡੀ ਗੱਲ ਆ, ਜਿਹੜੀ ਅਸੀਂ ਲੀਡਰਸ਼ਿਪ ਦੀ ਟੀਮ ਤੁਸੀਂ ਨਾਲ ਲਾਈ ਆ, ਅਸੀਂ ਵੀ ਬਹੁਤ ਸੈਟੀਸਫਾਈਡ ਆ, ਅਸੀਂ ਵੀ ਬੜੇ ਇਸ ਲਈ ਖੁਸ਼ ਆ। ਜਿਹੜਾ ਰਾਬਤਾ ਅਸੀਂ ਵੀ ਮੈਂ ਸਮਝਦਾ ਇਸ ਤਰੀਕੇ ਨਾਲ ਨਹੀਂ ਕਰ ਪਾ ਰਹੇ ਸੀ ਜਿੰਨਾ ਰਾਬਤਾ ਲੋਕਾਂ ਨਾਲ ਸਾਡਾ ਇਸ Express ਬੱਸ ਨਾਲ ਹੋਇਆ। ਇਸ ਕਰਕੇ ਸਾਨੂੰ ਇਸ ਗੱਲ ਦਾ ਵੀ ਬਹੁਤ ਵੱਡਾ ਲਾਭ ਮਿਲਿਆ।